ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj PB30 channel ਦੇ ਨਾਲ। ਤੇ ਅੱਜ ਦੀ ਵੀਡੀਓ ਦੋਸਤੋ, ਪਿੰਡ ਸੂਰੇ ਵਾਲਾ, ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਗਿੱਦੜਬਾਹਾ ਪੈ ਜਾਂਦੀ ਇਸ ਪਿੰਡ ਨੂੰ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਘਰੇਲੂ ਪਸ਼ੂ ਪਾਲਦੇ ਆ ਲੋਕ, ਜਿਵੇਂ ਘਰਾਂ 'ਚ ਲੋੜ ਅਨੁਸਾਰ ਪਾਲਦੇ ਉਸੇ ਤਰ੍ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ, ਇੱਕ ਕੱਚੀ ਆ ਝੋਟੀ 1.5 ਕੁ ਮਹੀਨੇ ਦੀ, ਪਹਿਲਾ ਸੂਆ ਹੈ। ਤੇ ਬਾਕੀ ਸਾਰੀ ਜਾਣਕਾਰੀ ਆਪਾਂ ਬਾਈ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ, ਸ਼ੌਂਕੀ PB30 Facebook page ਦਾ ਨਾਂ ਆਪਣੇ ਦਾ। ਤੇ ਆਓ ਲੈ ਲੈਂਦੇ ਆ ਸਾਰੀ ਜਾਣਕਾਰੀ ਤੇ ਕਰ ਦਿੰਦੇ ਆ ਤੁਹਾਡੇ ਨਾਲ ਸਾਂਝੀ ਬਾਈ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਂ ਦੱਸਿਓ ਜੀ।
ਮੇਰਾ ਨਾਮ ਬੇਅੰਤ ਸਿੰਘ ਹੈ ਜੀ।
ਬੇਅੰਤ। ਬੇਅੰਤ ਵੀਰੇ, ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ।
98772।
98772।
86582।
86582। ਤੇ ਬਾਈ, ਝੋਟੀ ਆਪਣੇ ਘਰ ਦੀ ਹੈ ਇਹ?
ਹਾਂਜੀ, ਬਿਲਕੁਲ ਘਰ ਦੀ ਹੈ।
ਠੀਕ ਹੈ। ਤੇ ਕਿੰਨੇ ਚਿਰ ਦੀ ਬਾਈ ਗੱਭਣ ਆ ਇਹ?
ਇਹ ਜੀ 8.5 ਮਹੀਨੇ ਦੀ।
8.5 ਮਹੀਨੇ, ਯਾਨੀ 1.5 ਮਹੀਨਾ ਸੂਣ ਚ ਪਿਆ ਜੀ।
ਹਾਂਜੀ, 1.5 ਮਹੀਨੇ।
ਤੇ ਇਹਦੀ ਮਾਂ ਵੀ ਬਾਈ ਤੁਹਾਡੇ ਕੋਲੇ ਸੀ, ਕਿੰਨਾ ਕੁ ਦੁੱਧ ਦਿੱਤਾ ਉਹਨੇ ਜੀ?
ਉਹਨੇ ਜੀ 16 ਲੀਟਰ ਦੁੱਧ ਦਿੱਤਾ ਜੀ।
16 ਲੀਟਰ। ਇਹਦੇ ਬਾਈ ਸੀਮਨ ਕਿਹੜਾ ਭਰਿਆ?
ਇਹਦੇ ਜੀ ਇੰਗਲਿਸ਼ ਚ ਆ ਜੀ ਨਾ ਉਹ ਰੈਕਸਟੋ ਕੇ ਕਿਹੜਾ ਵੱਜਦਾ ਜੀ ਉਹ ਬਾਕੀ ਸਟਰਕਚਰ।
ਸਟਰਕਚਰ ਦੱਸਿਆ ਜੀ ਤੁਸੀਂ। ਸਟਰਕਚਰ ਦੱਸਿਆ ਸੀ।
ਸਟਰਕਚਰ ਜੀ।
ਤੇ ਦੋਸਤੋ, ਪਹਿਲਾ ਸੂਆ ਸੂੰਦੀ ਆ, 1.5 ਮਹੀਨੇ ਦੀ ਕੱਚੀ ਆ। ਮੂੰਹ ਤੁਹਾਨੂੰ ਦਿਖਾ ਦਿੰਨੇ ਆ। ਮੱਥੇ 'ਚ ਚਾਰ ਕੁ ਵਾਲ ਚਿੱਟੇ ਆ, ਗੋਲ ਸਿੰਗ ਆ ਤੇ ਚੰਗਾ ਕੱਦ ਕਾਠ ਆ ਦੋਸਤੋ। ਮੂੰਹ ਮੱਥਾ ਤੁਹਾਨੂੰ ਦਿਖਾਉਣੇ ਆ। ਲਓ ਵੀ ਮਿੱਤਰੋ, ਥਣ ਸਾਫ ਸੁਥਰੇ ਆ, ਦੇਖ ਸਕਦੇ ਹੋ ਤੁਸੀਂ, ਮੋਟਾ ਮੋਟਾ ਥਣ ਆ ਤੇ ਮੁੱਠੀ ਦੀ ਚੁਆਈ ਵਾਲਾ ਬਣੂਗਾ। ਥਣਾਂ ਦੀ ਵਿਰਲ ਚੰਗੀ ਆ ਤੇ ਨੇੜੇ ਆ ਕੇ ਚੰਗਾ ਥਣ ਬਣ ਜਾਣਾ ਇਦੋਂ ਵੀ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾ ਦਿੰਨੇ ਆ ਤੇ ਉਸ ਤੋਂ ਬਾਅਦ ਦੋਸਤੋ ਤੁਹਾਨੂੰ ਤੋਰ ਕੇ ਹੀ ਵਿਖਾਵਾਂਗੇ। ਹਵਾਨਾ ਦੋਸਤੋ ਤਿਆਰ ਕਰਦੀ ਆਉਂਦੀ ਆ। ਲਓ ਵੀ, ਦੋਨਾਂ ਪਾਸਿਆਂ ਤੋਂ ਥਣ ਇੱਕੋ ਜਿਹੇ ਆ, ਦੇਖ ਸਕਦੇ ਹੋ ਦੋਸਤੋ। ਮੋਟਾ ਥਣ ਆ, ਮੋਟਾ ਥਣ ਚੁਆਈ 'ਚ ਪੋਲਾ ਹੁੰਦਾ ਹੈ। ਚੰਗੀ ਗਰੋਥ ਕਰੂਗਾ ਦੋਸਤੋ। ਸੋਹਣੇ ਪਿੱਠ ਪੁੜੇ ਦੀ ਆ, ਦੇਖ ਸਕਦੇ ਹੋ ਤੁਸੀਂ। ਤੇ 1.5 ਮਹੀਨੇ ਦੀ ਕੱਚੀ ਦੇ ਹਿਸਾਬ ਨਾਲ ਤੁਸੀਂ ਇਹਦੀ ਜੱਜਮੈਂਟ ਕਰਨੀ ਆ। ਪੂਛ ਦਾ ਦੁੰਬ ਚਿੱਟਾ ਥੋੜਾ ਜਿਹਾ ਤੇ ਬਾਕੀ ਮੱਥੇ 'ਚ ਛੋਟਾ ਜਿਹਾ ਬੱਲ ਆ ਤੇ ਬਾਕੀ ਕਾਲੀ ਆ। ਤੋਰ ਕੇ ਦਿਖਾਓ ਬਾਈ। ਚਲੋ ਜੀ, ਤੋਰੋ ਬਾਈ। ਲਓ ਵੀ ਮਿੱਤਰੋ, ਤੋਰ ਕੇ ਤੁਹਾਨੂੰ ਦਿਖਾਤਾ, ਹਵਾਨਾ ਹਜੇ ਸ਼ੁਰੂ ਕੀਤਾ ਬਣਾਉਣਾ। ਮੋੜ ਲਓ ਜੀ। ਕੱਚੀ ਦੋਸਤੋ, ਜਿਹੜੇ ਵੀਰ ਨੇ ਘਰੇ ਸਾਂਭਣੀ ਆ, ਭਾਅ ਠੀਕ ਆ ਤੇ ਉਸ ਢੰਗ ਨਾਲ ਦੋਸਤੋ ਤੁਸੀਂ ਜੱਜਮੈਂਟ ਕਰ ਲਿਓ, ਕਿਉਂਕਿ ਕਈ ਵਾਰੀ ਕੋਈ ਸੌ ਮਜਬੂਰੀ ਹੁੰਦੀ ਆ ਅਗਲੇ ਦੀ ਵੇਚਣ ਦੀ। ਪਸ਼ੂ ਜ਼ਿਆਦੇ ਹੋ ਜਾਂਦੇ ਆ ਤਾਂ ਵੀ ਵੇਚ ਦਿੰਦਾ ਅਗਲਾ ਤੇ ਕੱਚੀ ਵੇਚਦਾ ਇਸੇ ਕਰਕੇ ਹੀ।
ਤੇ ਮੁੱਲ ਤੁਹਾਨੂੰ ਆਪਾਂ ਪੁੱਛ ਦਿਆਂਗੇ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ ਜੀ 75,000 ਬਾਈ ਜੀ।
75,000 ਚੋਂ ਮਾਣ ਤਾਨ ਹੋ ਜੂ ਬਾਈ?
ਹਾਂਜੀ, ਮਾਣ ਤਾਨ ਹੋ ਜੂਗਾ।
ਲਓ ਵੀ ਮਿੱਤਰੋ, ਮਾਣ ਤਾਨ ਹੋਊਗਾ, 75,000 ਮੁੱਲ ਆ। ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾਗਾ। ਨੰਬਰ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਲੱਗਿਆ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਕਮੈਂਟ ਕਰਕੇ ਦੱਸਿਓ ਦੋਸਤੋ ਝੋਟੀ ਕਿੱਦਾਂ ਦੀ ਲੱਗੀ। ਧੰਨਵਾਦ ਜੀ।